ਕੀ ਨਾਮ ਹੈ ਜੀ?
ਮੇਰਾ ਨਾਮ ਗੁਰਦੇਵ ਸਿੰਘ ਹੈ ਜੀ।
ਕਿਹੜੇ ਪਿੰਡ ਤੋਂ?
ਪਿੰਡ ਚਣੂਆ ਜੀ ਸਾਡਾ, ਜ਼ਿਲ੍ਹਾ ਫਤਿਹਗੜ੍ਹ।
ਤੇ ਸਰ, ਇਹ ਜਿਹੜੀ ਪਟਿਆਲਾ ਰੋਡ ਤੇ ਹੈ ਨਾ ਪਿੰਡ?
ਪਟਿਆਲਾ ਰੋਡ ਤੇ ਜੀ, ਕਿਲੋਮੀਟਰ ਤੇ ਪਿੰਡ ਹੈ ਸਾਡਾ।
ਅੱਛਾ, ਇਹ ਕਟਾਈ ਚੱਲ ਰਹੀ ਹੈ ਕਣਕ ਦੀ, ਕਿਵੇਂ ਹੈ ਫਸਲ, ਕਿੰਨੀ ਕੁ ਵਧੀਆ ਆਈ?
ਬਹੁਤ ਵਧੀਆ ਵਧੀਆ ਚੱਲ ਰਹੀ ਹੈ ਜੀ, ਪਰਮਾਤਮਾ ਨੇ ਵਧੀਆ ਸਾਥ ਦਿੱਤਾ ਸਾਡੇ ਇਲਾਕੇ 'ਚ। ਬਾਕੀਆਂ 'ਚ ਤਾਂ ਬਹੁਤ ਮਤਲਬ ਨੁਕਸਾਨ ਹੋਇਆ, ਸਾਨੂੰ ਵਧੀਆ ਸਾਥ ਦਿੱਤਾ। ਕਣਕ ਵੀ ਖੜੀ ਹੈ।
ਇਹ ਝਾੜ 'ਚ ਫਰਕ ਹੁੰਦਾ ਇਸ ਪਰ ਕੋਈ?
ਨਹੀਂ, ਝਾੜ ਮਤਲਬ ਵਧੀਆ ਦਰਮਿਆਨਾ ਸਾਡੇ ਠੀਕ ਚੱਲ ਰਿਹਾ, ਨਾ ਬਹੁਤਾ ਨਾ ਥੋੜ੍ਹਾ।
ਅੱਛਾ, ਤੇ ਹੁਣ ਤੁਸੀਂ ਸਰਕਾਰ ਤੋਂ ਰੇਟ ਸਹੀ ਮਿਲ ਰਿਹਾ ਕਿਸਾਨਾਂ ਨੂੰ?
ਹਾਂਜੀ, ਸਰਕਾਰ ਤੇ ਹੁਣ ਜਿਹੜਾ ਬੰਨਿਆ ਵਾ ਉਹੀ ਚੱਲ ਰਿਹਾ ਆਪਣੇ, ਮੇਰੇ ਖਿਆਲ ਚੌਵੀ ਸੌ ਪਝੱਤਰ ਹੈ,
ਹਾਂਜੀ ਹਾਂ, ਚੌਵੀ ਸੌ ਪੱਚੀ ਹੈ ਜੀ।
ਚੌਵੀ ਸੌ ਪੱਚੀ ਰੁਪਏ ਚੱਲ।
ਤੇ ਮੰਡੀਆਂ 'ਚ ਕਿਵੇਂ ਕਣਕ ਲਈ ਜਗ੍ਹਾ ਜੁਗਾ ਕਿਵੇਂ, ਕੋਈ ਦਿੱਕਤ ਤਾਂ ਨਹੀਂ ਕੋਈ ਆ ਰਹੀ?
ਦੇਖੋ, ਜਿਹੜੀਆਂ ਪੱਕੀਆਂ ਮੰਡੀਆਂ ਨੇ ਸ਼ਹਿਰਾਂ 'ਚ, ਉੱਥੇ ਦਾ ਸ਼ੈੱਡ ਵਗੈਰਾ ਥਾਂ ਵੀ ਪੱਕਾ। ਜਿਹੜੀਆਂ ਕੱਚੀਆਂ ਨੇ ਉਰੇ ਬੁਰਾ ਹਾਲ ਆ।
ਹੂੰ
ਹੁਣ ਇੱਥੇ ਸਾਡੇ ਸੌ ਕੁਆਂਟਲ ਵੀ ਮਤਲਬ ਢੱਕਣ ਦਾ ਜੰਗਾੜ ਹੈ ਨਹੀਂ ਆਨੰਦਪੁਰ ਮੰਡੀ 'ਚ, ਸਾਰੀ ਖੁੱਲ੍ਹੇ ਸੱਦੇ ਪਈ ਹੈ।
ਅੱਛਾ ਜੀ।
ਪੱਕਾ ਵੀ ਥੋੜ੍ਹੀ ਜਗ੍ਹਾ, ਹੁਣ ਕੱਚੇ 'ਚ ਲਾਹੀ ਬੈਠੇ ਨੇ, ਦਾਣਿਆਂ ਦਾ ਨੁਕਸਾਨ ਤਾਂ ਹੁੰਦਾ ਹੀ ਆ।
ਹਾਂ, ਇਹ ਤਾਂ ਹੈ।
ਇਹ ਜਿਹੜੇ ਮੰਡੀ ਬੋਰਡ ਦੇ ਚੇਅਰਮੈਨ, ਉਹ ਤਾਂ ਕਹਿੰਦੇ ਬੜੀ ਸਹੂਲਤਾਂ ਦਿੱਤੀਆਂ ਸੀ ਕਿਸਾਨਾਂ ਨੂੰ।
ਹੁਣ ਦੇਖੋ ਜੀ, ਟੈਲੀਵਿਜ਼ਨ 'ਤੇ ਵੜਕਾਂ ਜੋ ਮਰਜ਼ੀ ਮਾਈ ਜਾਣ, ਪਰ ਹੁਣ ਪਤਾ ਤਾਂ ਇੱਥੇ ਆ ਕੇ ਲੱਗਦਾ ਹਨਾ ਵੀ ਕੀ ਭਾਅ ਵਿਕਦੀ ਆ ਜੱਟਾਂ ਨਾਲ। ਜਿਹੜੇ ਦਾਣੇ ਮਿੱਟੀ 'ਚ ਲੰਘ ਗਏ ਉਹ ਤਾਂ ਲੰਘ ਗਏ, ਮੁੜ ਕੇ ਹੱਥ ਨਹੀਂ ਆਉਂਦੇ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੰਗ ਤਾਂ ਇਹੀ ਕਰਦੇ ਜੀ, ਮਾੜੀ ਸਹੂਲਤ ਬਣਾਉਣ ਉਰੇ, ਥੱਲੋਂ ਵੀ ਫੜ ਪੱਕਾ ਬਣਾਉਣ ਤੇ ਸੈੱਡ ਸੁੱਡ ਹੋਵੇ,
ਹਾਂਜੀ।
ਥੋ
ਕੋਈ ਬਾਰਿਸ਼ ਮੌਸਮ ਖਰਾਬ ਹੁੰਦਾ ਸਾਨੂੰ ਮਤਲਬ ਕੁਛ ਤਾਂ ਭਲਾ ਹੋਵੇ।
ਇਹ ਜ਼ਮੀਨ ਤੋਂ ਕਿੰਨਾ ਕੁ ਉੱਚਾ ਚਾਹੀਦਾ ਤੇ ਢਲਾਣ ਵਾਲਾ ਚਾਹੀਦਾ?
ਹਾਂਜੀ,
ਜਿਹੜਾ ਜ਼ਮੀਨ ਤੋਂ ਫਰਸ਼ ਹੁੰਦਾ, ਕਿੰਨਾ ਕੁ ਉੱਚਾ ਚਾਹੀਦਾ ਜਾਂ ਮੰਡੀ 'ਚ ਸ਼ੈੱਡ should?
ਇਹ ਜੀ ਨਹੀਂ ਨਹੀਂ ਕਰਦੇ ਢਾਈ ਕੁ ਫੁੱਟ ਤਾਂ ਚਾਹੀਦਾ ਜੀ, ਦੋ ਢਾਈ ਫੁੱਟ ਤਾਂ ਮਾਮੂਲੀ ਹੈ, ਇੰਨਾ ਕੁ ਤਾਂ ਚਾਹੀਦਾ।
ਹਾਂਜੀ।
ਬੜਾ ਮੀਂਹ ਪਿਆ ਵਾ, ਚੜ੍ਹ ਜਾਂਦਾ ਪਾਣੀ।
ਤੇ ਸਾਰੇ ਸ਼ੈੱਡ ਕਿਤੇ ਵੀ ਨਹੀਂ ਪਿੰਡਾਂ 'ਚ ਬਣੇ ਹੋਏ?
ਨਾ ਜੀ, ਕੱਚੀ ਮੰਡੀ 'ਚ ਸਾਡੀਆਂ ਜਿੰਨੀਆਂ ਹੈਗੀਆਂ ਮੂਲੇ ਪਰ ਪੈਂਦੀ ਆ, ਸਾਨੂੰ ਇਹ ਪੈਂਦੀ ਆ, ਕਿਸੇ 'ਚ ਸ਼ੈੱਡ ਇੱਕ ਭੋਰਾ ਨਹੀਂ ਕੱਚੀਆਂ 'ਚ।
ਇਹਦੇ ਕੀ ਕੀ ਫਾਇਦੇ ਹੋ ਜਾਣਗੇ ਜੇ ਸ਼ੈੱਡ ਬਣ ਗਏ?
ਸ਼ੈੱਡ ਦਾ ਸਾਨੂੰ ਸੁੱਖ ਬਹੁਤ ਹੋ ਜਾਈ
ਕੀ ਕੀ?
ਨਹੀਂ ਗਣੀ ਜਾਂਦਾ ਪੈ ਜਾਂਦਾ।
ਫਸਲ ਦੀ, ਹੁਣ ਕੇਰਾਂ ਉੱਥੇ ਪਹੁੰਚ ਗਏ, ਸਾਨੂੰ ਬੇਫਿਕਰੀ ਹੈ।
ਹਾਂਜੀ।
ਹੁਣ ਤਾਂ ਇੱਥੇ ਜੇ ਮੀਂਹ ਆ ਜੇ ਸਾਡਾ ਹਿੱਲੇ ਹੀ ਕੋਈ ਨਹੀਂ, ਭਿੱਜ ਕੇ ਖਹਿੜਾ ਛੁੱਟਦਾ ਜਾਂ ਤਰਪਾਲਾਂ ਪਾਉਂਦੇ ਹਾਂ ਅਸੀਂ।
ਤੇ ਚੁਕਾਈ ਹੋਣੀ ਸ਼ੁਰੂ ਹੋ ਗਈ ਮੰਡੀ 'ਚ?
ਹਾਂ ਜੀ, ਪਟਿਆਲੇ ਤੇ ਚੱਲ ਰਿਹਾ, ਇਹ ਕੱਚੀਆਂ 'ਚ ਘੱਟ ਚੱਲਦਾ।
ਠੀਕ
ਹਾਂ, ਜਿਹੜੀਆਂ ਪੱਕੀਆਂ ਨੇ ਉੱਥੇ ਵਧੀਆ ਚੱਲ ਰਿਹਾ। ਤੁਲ ਰਹੀ ਆ, ਮੈਂ ਹੁਣ ਸਿੱਟ ਕੇ ਆਇਆ ਗੇੜਾ ਇੱਕ, ਚੱਲ ਰਿਹਾ ਤਾ ਭਾਈ ਕੰਡੇ ਦਾ ਕੰਮ ਵਧੀਆ ਚੱਲਦਾ।
ਠੀਕ ਹੈ।
ਹਾਂ, ਪੂਰੇ ਦੇਖੋ ਕੱਚੀਆਂ ਨੇ ਜਿਹੜੀਆਂ, ਇਹਨਾਂ 'ਚ ਥੋੜ੍ਹਾ ਜਿਹਾ ਮੰਦਾ ਹਾਲ ਆ।
ਹੋਰ ਕੋਈ ਮੰਗ ਹੈ ਤੁਹਾਡੀ ਕੋਈ ਸਰਕਾਰ ਤੋਂ?
ਨਾ ਜੀ, ਹੁਣ ਸਾਨੂੰ ਤਾਂ ਸਰਕਾਰ ਆਪੇ ਜਾਣਦੀ ਹੈ, ਜਿਹੜਾ ਕੁਛ ਸਾਡਾ ਮਾੜਾ ਮੋਟਾ ਕਰੇ ਭਲਾ। ਸੋ ਲੈਂਦੇ ਨੇ ਭਈਏ ਤੂੰ ਕਰ ਗੱਲ, ਤੂੰ ਕਰ ਲਾ ਦੇ, ਮੈਨੂੰ ਤਾਂ ਬਹੁਤ ਘੱਟ
ਸਰ, ਇਹ ਤੂੜੀ ਦੀ ਕੀ ਸਮੱਸਿਆ, ਸਬਸਿਡੀ ਦਾ ਕੀ ਲਿੰਕ ਸੀਗਾ, ਥੋੜ੍ਹਾ ਦੱਸੋਗੇ?
ਤੂੜੀ ਦਾ ਸਰ ਇੱਦਾਂ ਹੈ, ਤੂੜੀ ਦਾ ਜਿਹੜਾ ਹੁਣ ਰੇਟ ਆ ਉਹ ਬਹੁਤ ਡਾਊਨ ਹੋ ਚੁੱਕਾ, ਤਕਰੀਬਨ ਇੱਕ ਸੌ ਸੱਤਰ ਅੱਸੀ ਰੁਪਏ ਨੂੰ ਚੱਕਦੇ ਨੇ।
ਅੱਛਾ ਜੀ। ਕੀ ਟਰਾਲੀ ਕੀ? ਅੱਛਾ
ਕੁਆਂਟਲ ਜੀ,
ਹਾਂਜੀ, ਟਰਾਲੀ ਦਾ ਰੇਟ ਆ ਜੋ
ਅੱਛਾ।
ਕੁਆਂਟਲ
ਉਹ ਟਰਾਲੀ ਦੇ ਵਿੱਚ ਕੁਆਂਟਲ ਦਾ ਰੇਟ ਆ, ਟਰਾਲੀ ਦੇ ਵਿੱਚ ਛੇ ਸੱਤ ਕੁਆਂਟਲ ਆਉਂਦੇ ਨੇ, ਉਹੀ ਚੌਦਾਂ ਪੰਦਰਾਂ ਸੌ ਦੀ ਟਰਾਲੀ ਵਿਕਦੀ ਆ ਜ਼ੋਰ ਲਾ ਕੇ, ਗਿਆਰਾਂ ਬਾਰਾਂ ਸੌ ਰੁਪਏ ਉਹ 'ਤੇ ਡੀਜ਼ਲ ਖਰਚਾ ਆ ਜਾਂਦਾ ਵਿੱਚੇ, ਮਤਲਬ ਕਿਰਾਏ ਸਾਰਾ ਖਰਚਾ ਲਾਉਣੇ ਆ, ਯਾਨੀ ਕਿ ਜ਼ਿਮੀਂਦਾਰ ਨੂੰ ਕੁਛ ਨਹੀਂ ਬਚਦਾ ਤੂੜੀ 'ਚੋਂ।
ਟਰੈਕਟਰ ਟਰਾਲੀ ਹੈ,
ਤੇ ਜਿਵੇਂ ਸ਼ੈ
ਜਿਹੜੀਆਂ ਸਾਨੂੰ ਗੱਠਾਂ ਵਾਲੀਆਂ ਮਸ਼ੀਨਾਂ ਸਬਸਿਡੀ 'ਤੇ ਅਪਲਾਈ ਕਰੀਆਂ ਨੇ, ਉਹਦਾ ਜਾਣੀ ਕਿ ਜ਼ਿਮੀਂਦਾਰ ਨੂੰ ਇਹ ਨੁਕਸਾਨ ਹੋਇਆ, ਜੇ ਜਿਹੜੇ ਜ਼ਿਮੀਂਦਾਰ ਤੂੜੀ ਵੇਚ ਲੈਂਦਾ ਤਾ ਕਿੱਲੇ 'ਚੋਂ ਜੇ ਜ਼ਿਆਦਾ ਨਹੀਂ ਪੰਜ ਛੇ ਹਜ਼ਾਰ ਦੀ ਤੂੜੀ ਹੋ ਜਾਂਦੀ ਸੀ, ਉਹ ਹੁਣ ਫਰੀ ਗਈ।
ਹਾਂਜੀ। ਹੂੰ।
ਤੂੜੀ ਤੋਂ ਰਹਿ ਗਿਆ ਜੀ ਕੰਮ ਹੁਣ।
ਹਾਂਜੀ, ਨਹੀਂ ਸਾਨੂੰ ਜ਼ਿਮੀਂਦਾਰਾਂ ਨੂੰ ਇਹ ਤੀ ਵੀ ਉਹਦੀ ਪੰਜ ਛੇ ਹਜ਼ਾਰ ਕਿੱਲੇ ਦਾ ਬਚ ਰਹਿੰਦਾ ਸਾਨੂੰ।
ਅੱਛਾ, ਤੂੜੀ ਤੋਂ ਰਹਿ ਗਿਆ।
ਜਿਹੜੀਆਂ ਗੱਠਾਂ ਹੁੰਦੀਆਂ ਨੇ, ਹੁਣ ਗੱਠਾਂ ਵਾਲੇ ਤਾਂ ਸਾਨੂੰ ਕੁਝ ਨਹੀਂ ਦਿੰਦੇ, ਉਹ ਆਪਣਾ ਚੱਕ ਕੇ ਲੈ ਜਾਂਦੇ ਨੇ।
ਤੂੜੀ ਦੇ ਖਰਚੇ ਨਾਲ ਜੀ ਫਸਲ ਪਾਲ ਜਾਂਦੇ ਸੀ।
ਜ਼ਿਮੀਂਦਾਰ ਹਾਂ, ਜ਼ਿਮੀਂਦਾਰ ਨੂੰ ਉਹਦਾ ਕੋਈ ਐਡਾ ਨਹੀਂ, ਜਿਹੋ ਜਿਹਾ ਸਾਨੂੰ ਸਬਸਿਡੀ ਮਿਲੀ ਆ, ਉਹ ਸਾਨੂੰ ਤੂੜੀ ਦਾ ਨੁਕਸਾਨ ਹੋ ਗਿਆ।
ਹੁਣ ਜਿਵੇਂ ਸ਼ਹਿਰ 'ਚ ਤੂੜੀ ਕਾਫੀ ਖਰੀਦਦੇ ਆ ਲੋਕ ਨਾ, ਜਿਵੇਂ ਡੈਰੀ ਫਾਰਮ ਬਣਾਏ ਹੋਏ ਆ, ਤਾਂ ਉੱਥੇ ਉਹਨੂੰ ਉਹ ਖੁਦ ਨਹੀਂ ਪੇ ਕਰਦਾ ਟਰਾਂਸਪੋਰਟ ਦਾ ਖਰਚਾ?
ਹਾਂਜੀ ਹਾਂਜੀ।
ਆਪੇ ਹਾਂਜੀ ਕਰ
ਨਹੀਂ, ਉਹ ਖੁਦ ਨਹੀਂ ਕਰਦਾ ਹੈਗਾ। ਜੇ ਅਸੀਂ ਗੇਰ ਕੇ ਵੀ ਆਉਣੇ ਆ ਉੱਥੇ, ਇਸ ਟਾਈਮ ਮੰਡੀ ਦਾ ਰੇਟ ਸਵਾ ਦੋ ਸੌ ਰੁਪਏ ਹੋਊਗਾ। ਉਹਦੇ ਵਿੱਚ ਬਣਾਈ ਲਾ ਲਓ, ਗੇਰਨ ਦਾ ਖਰਚਾ ਲਾ ਲਓ, ਉਹ ਵੀ ਤਾਂ ਵੀ ਪੱਲੇ ਕੁਛ ਨਹੀਂ ਪੈਣਾ ਹੈਗਾ।
ਤਾਂ ਕੀ ਮੰਗ ਕਰਦੇ ਸਰਕਾਰ ਤੋਂ?
ਸਰਕਾਰ ਤੋਂ ਤਾਂ ਵੈਸੇ ਤਾਂ ਇਹੀ ਆ ਵੀ ਹੁਣ ਜਿੱਦਾਂ ਸਾਨੂੰ ਜਿਹੜੀ ਸਬਸਿਡੀ ਦਿੰਦੇ ਨੇ, ਉਨੀ ਸਾਨੂੰ ਮਸ਼ੀਨਰੀ ਮਹਿੰਗੀ ਮਿਲ ਜਾਂਦੀ ਆ। ਹੁਣ ਜੇ ਸੁਪਰ ਸੀਡਰ ਆ, ਉਹ ਇੰਨਾ ਮਹਿ ਵਜਨ ਨਹੀਂ ਹੁੰਦਾ ਉਹ 'ਤੇ ਜਿੰਨਾ ਉਹਦਾ ਸਾਨੂੰ ਉਹ ਮਿਲ ਗਿਆ। ਹਰ ਇੱਕ ਜ਼ਿਮੀਂਦਾਰ ਨੂੰ ਉਹ ਮਿਲਦਾ ਹੈ ਨਹੀਂ।
ਸਬਸਿਡੀ ਹਰੇਕ ਨੂੰ ਨੀ ਨਾ ਮਿਲਦੀ, ਮੂਹਰਲੇ ਬੰਦੇ ਜਿਹੜੇ ਕੁਛ ਬੰਦੇ ਨੇ ਲੈ ਜਾਂਦੇ ਨੇ, ਮਤਲਬ ਸਾਡੇ ਵਰਗੇ ਦਾ ਮੰਨ ਲਾ ਸੌ ਚੋਂ ਪੰਜ ਦਸ ਕੁ ਬੰਦੇ ਨੇ ਜਿਹੜੇ ਸਬਸਿਡੀ ਲੈ ਜਾਂਦੇ ਨੇ, ਨੱਬੇ ਪਚਾਨਵੇਂ
ਹਾਂ,
ਇਹ ਕਾਨੂੰਨ ਕੀ ਕਹਿੰਦਾ, ਸਬਸਿਡੀ ਕਿਹਨੂੰ ਮਿਲਣੀ ਹੈ?
ਏਕੜੇ ਵੀ ਜਾਂਦੇ।
ਕਾਨੂੰਨ ਤਾਂ ਦੇਖੋ ਜੀ, ਅਸੀਂ ਇਹਦੇ ਬਾਰੇ ਤਾਂ ਸਰਕਾਰ ਹੀ ਜਾਣਦੀ ਆ।
ਸਭ ਨੂੰ ਮਿਲਣੀ ਚਾਹੀਦੀ ਹੈ ਸਬਸਿਡੀ।
ਮਿਲਣੀ ਤਾਂ ਸਭ ਨੂੰ ਚਾਹੀਦੀ ਆ।
ਫਿਰ ਫਾਰਮ ਕਿਉਂ ਨਹੀਂ ਭਰਦੇ ਤੁਸੀਂ ਸਾਰੇ?
ਅਸੀਂ ਨੇ ਭਰੇ ਸੀ, ਮੈਨੂੰ ਦੋ ਵਾਰ ਨਿਕਲੀ ਹੋਣੀ ਹੈਗੀ, ਯਾਨੀ ਕਿ ਪਾਸ ਨਹੀਂ ਹੋਈ। ਪਿਛਲੀ ਵਾਰੀ ਮੈਂ ਸਪਰੇਅ ਵਾਲਾ ਪੰਪ ਭਰਿਆ ਸੀ ਟਰੈਕਟਰ ਵਾਲਾ, ਉਹਦਾ ਸਮਕਾ ਸੱਤ ਤੋਂ ਪੰਜ ਹਜ਼ਾਰ ਰੁਪਈਆ ਟੋਕਨ ਲਿਆ ਹੋਇਆ, ਉਹ ਹਜੇ ਤੱਕ ਨਾ ਖਾਤੇ 'ਚ ਆਇਆ ਨਾ ਸਾਨੂੰ ਪੰਪ ਨਿਕਲਿਆ। ਉਹ ਸਪਰੇਅ ਵਾਲਾ ਟਰੈਕਟਰ ਵਾਲਾ ਹੁੰਦਾ ਨਹੀਂ ਆਪਣਾ ਜਿਹੜਾ, ਗੱਲਾਂ 'ਚ ਆ।
ਗੱਲਾਂ 'ਚ ਹੀ ਹੈ। ਕੀ ਨਾਮ ਹੈ ਜੀ ਤੁਹਾਡਾ?
ਨਾਮ ਸਰਜੰਤ ਸਿੰਘ ਆ ਜੀ, ਪਿੰਡ ਚੋਂ।
ਅੱਛਾ ਅੱਛਾ, ਕੀ ਮੰਗ ਕਰਦੇ ਸਰਕਾਰ ਤੋਂ?
ਮੰਗ ਤਾਂ ਇਹੀ ਹੈ ਜੀ, ਜਿੱਦਾਂ ਹੁਣ ਸਾਨੂੰ ਸਪਰੇਅ ਵਾਲੇ ਪੰਪ ਦੀ ਅਸੀਂ ਭਰੀ ਸੀ ਜੀ, ਉਹ ਤਾਂ ਨਿਕਲਣਾ ਚਾਹੀਦਾ ਘੱਟੋ ਘੱਟ ਪੰਜ ਹਜ਼ਾਰ ਰੁਪਏ ਦਾ ਟੋਕਨ ਸਰਕਾਰ ਨਾਲ ਦੀ ਨਾਲ ਕੱਟ ਲੈਂਦੇ। ਜਦੋਂ ਅਸੀਂ ਅਪਲਾਈ ਕਰਦੇ ਹਾਂ, ਸਾਡੇ ਖਾਤੇ 'ਚੋਂ ਪੰਜ ਹਜ਼ਾਰ ਰੁਪਏ ਕੱਟ ਲੈਂਦਾ। ਉਹ ਹਜੇ ਤੱਕ ਨਾ ਤਾਂ ਖਾਤੇ 'ਚ ਵਾਪਸ ਆਇਆ, ਨਾ ਸਪਰੇਅ ਵਾਲਾ ਪੰਪ ਮਿਲਿਆ।
ਨਾ ਸਬਸਿਡੀ ਆਈ ਕੋਈ ਖਾਤੇ 'ਚ?
ਨਹੀਂ, ਸਬਸਿਡੀ ਤਾਂ ਮਿਲਦੀ ਜੇ ਪੰਪ ਮਿਲਦਾ। ਪੰਪ ਹੀ ਨਹੀਂ ਹਜੇ ਨਿਕ ਸਾਡੀ ਸਬਸਿਡੀ ਉਹ ਨਿਕਲੀ ਹੈਗੀ। ਉਹ ਵੀ ਪਹਿਲਾਂ ਮੈਂ ਸੁਪਰ ਸੀਡਰ ਅਪਲਾਈ ਕਰਿਆ ਤਾਂ ਉਹ ਵੀ ਨਿਕਲਿਆ ਤਾ।
ਠੀਕ ਹੈ। ਚਲੋ, ਅਸੀਂ ਤੁਹਾਡੀ ਗੱਲ ਸਰਕਾਰ ਤੱਕ ਪਹੁੰਚਾਏਂਗੇ ਜੀ।
ਠੀਕ ਹੈ ਜੀ।